ਕਹਿਣ ਲੱਗੇ, ਜੋ ਪੱਕਾ ਰਹਿੰਦਾ ਫਿਰ ਉਹ ਹੀ ਦੇ ਦੇ। ਕੱਚੀ ਰਸਦ ਭਾਈ ਨੰਦ ਲਾਲ ਨੇ ਦੇ ਦਿੱਤੀ। ਸਾਧ ਸੰਗਤ, ਸਮਾਂ ਸਮੇਂ ਦੀ ਵਿਚਾਰ ਕਰੀਦੀ ਹੈ, ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਵੀ ਇਹ ਰੋਟੀ ਦਾ ਟਾਈਮ। ਉਹ ਕਹਿੰਦੇ ਟਾਈਮ ਸਮਾਂ ਵੇ। ਸਾਹਿਬ ਬੜੀ ਨਿਮਰਤਾ ਵਿੱਚ ਕਹਿੰਦੇ ਜੀ, ਆਓ ਜੀ ਬੈਠੋ, ਲੰਗਰ ਤਿਆਰ ਨਹੀਂ ਹੈ, ਪਰ ਕੋਈ ਨਹੀਂ, ਤੁਸੀਂ ਬੈਠੋ, ਮੈਂ ਲੰਗਰ ਪਕਾ ਦੇਣਾ। ਸਤਿਗੁਰੂ ਕਹਿਣ ਆਇਆ ਸੀ, ਪਰ ਜਿਹਦੇ ਕੋਲ ਅੱਖ ਹੈ ਪਿਆਰ ਵਾਲੀ, ਜਿਹਦੇ ਕੋਲ ਅੱਖ ਹੈ ਸ਼ਰਧਾ ਵਾਲੀ। ਭਾਈ ਨੰਦ ਲਾਲ ਸਾਹਿਬ ਕਹਿਣ ਲੱਗੇ ਜੀ, ਜੇ ਤੁਸੀਂ ਕਹਿਣ ਲੱਗੇ ਜੋ ਪੱਕਾ ਰਹਿੰਦਾ ਫਿਰ ਉਹ ਹੀ ਦੇ ਦੇ। ਕੱਚੀ ਰਸਦ ਭਾਈ ਨੰਦ ਲਾਲ ਨੇ ਦੇ ਦਿੱਤੀ। ਸਾਧ ਸੰਗਤ, ਅਗਲੇ ਦਿਨ ਸਵੇਰੇ ਦੀਵਾਨ ਲੱਗਾ, ਸਾਰੇ ਲੰਗਰਾਂ ਦੇ ਜਥੇਦਾਰ ਆ ਕੇ ਬੈਠ ਗਏ। ਭਾਈ ਸੰਤੋਖ ਸਿੰਘ ਲਿਖਦੇ ਆ, ਮਹਾਰਾਜ ਕਹਿਣ ਲੱਗੇ, ਲੰਗਰ ਤੁਹਾਡੇ ਆਪਣੇ ਹੋਣਗੇ।
ਮੇਰੇ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਇਹ ਤਿਉਹਾਰ ਖਾਲਸਾਈ ਸ਼ਾਨੋ ਸ਼ੌਕਤ ਦਾ ਪ੍ਰਤੀਕ ਹੈ ਤੇ ਕੁੱਲ ਜਹਾਨ ਤੋਂ ਪੰਜਾਬੀ ਕੁੱਲ ਜਹਾਨ ਤੋਂ ਇੱਥੇ ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੁੰਦੇ ਹੈ। ਤਾਂ ਹਰ ਇੱਕ ਸਾਧ ਸੰਗਤ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਬਾਦ। ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਰ ਸਾਡੇ ਸਾਰਿਆਂ ਦੇ ਉੱਤੇ, ਹਰ ਇੱਕ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।